ਨਿਊਜ਼ੀਲੈਂਡ ਦੀ ਫਾਇਨੈਂਸ ਮਿਨਿਸਟਰ ਨਿਕੋਲਾ ਵਿਲਿਸ ਨੇ ਬੈਂਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਨਵੀਂ OCR ਕਟੌਤੀ ਨੂੰ ਤੁਰੰਤ ਅੱਗੇ ਪਾਸ ਕਰਨ ਅਤੇ ਘਰੇਲੂ ਲੋਨ ਦੀਆਂ ਦਰਾਂ ਵਿੱਚ ਵੱਧ ਤੋਂ ਵੱਧ ਕਮੀ ਲਿਆਉਣ। ਰਿਜ਼ਰਵ ਬੈਂਕ ਵੱਲੋਂ 25 ਬੇਸਿਸ ਪੁਆਇੰਟ ਦੀ ਕਟੌਤੀ ਨਾਲ OCR ਹੁਣ 2.25% ਤੇ ਆ ਗਿਆ ਹੈ, ਜੋ ਕਿ ਜੂਨ 2022 ਤੋਂ ਬਾਅਦ ਸਭ ਤੋਂ ਘੱਟ ਹੈ। ਇਸ ਤੋਂ ਬਾਅਦ ਬੈਂਕਾਂ ਨੇ ਬੁੱਧਵਾਰ ਤੋਂ ਫਲੋਟਿੰਗ ਰੇਟ ਨੂੰ ਘਟਾਉਣਾ ਸ਼ੁਰੂ ਕਰ ਦਿੱਤਾ ਹੈ। ਇਸ ਦੇ ਸਬੰਧ ਵਿੱਚ ਨਿਕੋਲਾ ਵਿਲਿਸ ਨੇ ਕਿਹਾ ਹੈ ਕਿ ਮੇਰਾ ਸੁਨੇਹਾ ਸਾਫ਼ ਅਤੇ ਸਪਸ਼ਟ ਹੈ, ਜਿੰਨਾ ਜ਼ਿਆਦਾ ਹੋ ਸਕੇ ਉਹਨਾਂ ਕਟੌਤੀਆਂ ਨੂੰ ਹੋਮ ਲੋਨ ਤੇ ਲਿਆਓ, ਇਹ ਦੇਸ਼ ਦੀ ਅਰਥ ਵਿਵਸਥਾ ਲਈ ਬੇਹੱਦ ਜ਼ਰੂਰੀ ਹੈ। ਉਹਨਾਂ ਨੇ ਕਿਹਾ ਹੈ ਕਿ ਰਿਜ਼ਰਵ ਬੈਂਕ ਦੇਖੇਗਾ ਕਿ ਬੈਂਕ ਇਸ ਕਟੌਤੀ ਨੂੰ ਕਿਵੇਂ ਅੱਗੇ ਲੈ ਕੇ ਜਾਣਗੇ, ਪਰ ਉਮੀਦ ਹੈ ਕਿ ਇਸ ਦਾ ਸਿੱਧਾ ਫਾਇਦਾ ਮਾਰਗੇਜ ਹੋਲਡਰਾਂ ਨੂੰ ਹੋਵੇਗਾ। ਰਿਜ਼ਰਵ ਬੈਂਕ ਦੇ ਅਨੁਮਾਨਾਂ ਅਨੁਸਾਰ ਮਹਿੰਗਾਈ ਦੇ ਖਤਰੇ ਹੁਣ ਸੰਤੁਲਿਤ ਹਨ। ਵਿਲਿਸ ਨੇ ਦਾਅਵਾ ਕੀਤਾ ਹੈ ਕਿ ਅਗਲੇ ਸਾਲ ਅਰਥ ਵਿਵਸਥਾ ਹੋਰ ਮਜ਼ਬੂਤ ਹੋਵੇਗੀ ਅਤੇ ਮਹਿੰਗਾਈ ਦੇ ਵਿੱਚ ਵੀ ਕਮੀ ਆਏਗੀ। ਉਹਨਾਂ ਨੇ ਕਿਹਾ ਕਿ ਸਾਡਾ ਡਾਟਾ ਦੱਸਦਾ ਹੈ ਕਿ ਨਿਊਜ਼ੀਲੈਂਡ ਵਿੱਚ ਪਰਿਸਥਿਤੀਆਂ ਸੁਧਰਨਗੀਆਂ ਤੇ ਅਸੀਂ ਬਿਹਤਰ ਸਮੇਂ ਵੱਲ ਜਾ ਰਹੇ ਹਾਂ। ਉਹਨਾਂ ਨੇ ਮੰਨਿਆ ਹੈ ਕਿ ਲੋਕ ਇਸ ਨੂੰ ਤਦੋਂ ਹੀ ਮੰਨਣਗੇ ਜਦੋਂ ਅਸਲ ਤੌਰ ਤੇ ਸੁਧਾਰ ਮਹਿਸੂਸ ਕਰਨਗੇ। ਉਹਨਾਂ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦੇ ਲੋਕ ਇਸ ਵੇਲੇ ਮੁਸ਼ਕਲਾਂ ਦੇ ਵਿੱਚ ਹਨ ਤੇ ਇਹ ਕੋਸ਼ਿਸ਼ਾਂ ਸਾਡੀਆਂ ਵਿਅਰਥ ਨਹੀਂ ਜਾਣਗੀਆਂ। ਨਿਊਜ਼ੀਲੈਂਡ ਦੀ ਫਾਇਨੈਂਸ ਮਿਨਿਸਟਰ ਨਿਕੋਲਾ ਵਿਲਿਸ ਨੇ ਬੈਂਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਨਵੀਂ OCR ਕਟੌਤੀ ਨੂੰ ਤੁਰੰਤ ਅੱਗੇ ਪਾਸ ਕਰਨ ਅਤੇ ਘਰੇਲੂ ਲੋਨ ਦੀਆਂ ਦਰਾਂ ਵਿੱਚ ਵੱਧ ਤੋਂ ਵੱਧ ਕਮੀ ਲਿਆਉਣ। ਰਿਜ਼ਰਵ ਬੈਂਕ ਵੱਲੋਂ 25 ਬੇਸਿਸ ਪੁਆਇੰਟ ਦੀ ਕਟੌਤੀ ਨਾਲ OCR ਹੁਣ 2.25% ਤੇ ਆ ਗਿਆ ਹੈ, ਜੋ ਕਿ ਜੂਨ 2022 ਤੋਂ ਬਾਅਦ ਸਭ ਤੋਂ ਘੱਟ ਹੈ। ਇਸ ਤੋਂ ਬਾਅਦ ਬੈਂਕਾਂ ਨੇ ਬੁੱਧਵਾਰ ਤੋਂ ਫਲੋਟਿੰਗ ਰੇਟ ਨੂੰ ਘਟਾਉਣਾ ਸ਼ੁਰੂ ਕਰ ਦਿੱਤਾ ਹੈ। ਇਸ ਦੇ ਸਬੰਧ ਵਿੱਚ ਨਿਕੋਲਾ ਵਿਲਿਸ ਨੇ ਕਿਹਾ ਹੈ ਕਿ ਮੇਰਾ ਸੁਨੇਹਾ ਸਾਫ਼ ਅਤੇ ਸਪਸ਼ਟ ਹੈ, ਜਿੰਨਾ ਜ਼ਿਆਦਾ ਹੋ ਸਕੇ ਉਹਨਾਂ ਕਟੌਤੀਆਂ ਨੂੰ ਹੋਮ ਲੋਨ ਤੇ ਲਿਆਓ, ਇਹ ਦੇਸ਼ ਦੀ ਅਰਥ ਵਿਵਸਥਾ ਲਈ ਬੇਹੱਦ ਜ਼ਰੂਰੀ ਹੈ। ਉਹਨਾਂ ਨੇ ਕਿਹਾ ਹੈ ਕਿ ਰਿਜ਼ਰਵ ਬੈਂਕ ਦੇਖੇਗਾ ਕਿ ਬੈਂਕ ਇਸ ਕਟੌਤੀ ਨੂੰ ਕਿਵੇਂ ਅੱਗੇ ਲੈ ਕੇ ਜਾਣਗੇ, ਪਰ ਉਮੀਦ ਹੈ ਕਿ ਇਸ ਦਾ ਸਿੱਧਾ ਫਾਇਦਾ ਮਾਰਗੇਜ ਹੋਲਡਰਾਂ ਨੂੰ ਹੋਵੇਗਾ। ਰਿਜ਼ਰਵ ਬੈਂਕ ਦੇ ਅਨੁਮਾਨਾਂ ਅਨੁਸਾਰ ਮਹਿੰਗਾਈ ਦੇ ਖਤਰੇ ਹੁਣ ਸੰਤੁਲਿਤ ਹਨ। ਵਿਲਿਸ ਨੇ ਦਾਅਵਾ ਕੀਤਾ ਹੈ ਕਿ ਅਗਲੇ ਸਾਲ ਅਰਥ ਵਿਵਸਥਾ ਹੋਰ ਮਜ਼ਬੂਤ ਹੋਵੇਗੀ ਅਤੇ ਮਹਿੰਗਾਈ ਦੇ ਵਿੱਚ ਵੀ ਕਮੀ ਆਏਗੀ। ਉਹਨਾਂ ਨੇ ਕਿਹਾ ਕਿ ਸਾਡਾ ਡਾਟਾ ਦੱਸਦਾ ਹੈ ਕਿ ਨਿਊਜ਼ੀਲੈਂਡ ਵਿੱਚ ਪਰਿਸਥਿਤੀਆਂ ਸੁਧਰਨਗੀਆਂ ਤੇ ਅਸੀਂ ਬਿਹਤਰ ਸਮੇਂ ਵੱਲ ਜਾ ਰਹੇ ਹਾਂ। ਉਹਨਾਂ ਨੇ ਮੰਨਿਆ ਹੈ ਕਿ ਲੋਕ ਇਸ ਨੂੰ ਤਦੋਂ ਹੀ ਮੰਨਣਗੇ ਜਦੋਂ ਅਸਲ ਤੌਰ ਤੇ ਸੁਧਾਰ ਮਹਿਸੂਸ ਕਰਨਗੇ। ਉਹਨਾਂ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦੇ ਲੋਕ ਇਸ ਵੇਲੇ ਮੁਸ਼ਕਲਾਂ ਦੇ ਵਿੱਚ ਹਨ ਤੇ ਇਹ ਕੋਸ਼ਿਸ਼ਾਂ ਸਾਡੀਆਂ ਵਿਅਰਥ ਨਹੀਂ ਜਾਣਗੀਆਂ। ਨਿਊਜ਼ੀਲੈਂਡ ਦੀ ਫਾਇਨੈਂਸ ਮਿਨਿਸਟਰ ਨਿਕੋਲਾ ਵਿਲਿਸ ਨੇ ਬੈਂਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਨਵੀਂ OCR ਕਟੌਤੀ ਨੂੰ ਤੁਰੰਤ ਅੱਗੇ ਪਾਸ ਕਰਨ ਅਤੇ ਘਰੇਲੂ ਲੋਨ ਦੀਆਂ ਦਰਾਂ ਵਿੱਚ ਵੱਧ ਤੋਂ ਵੱਧ ਕਮੀ ਲਿਆਉਣ। ਰਿਜ਼ਰਵ ਬੈਂਕ ਵੱਲੋਂ 25 ਬੇਸਿਸ ਪੁਆਇੰਟ ਦੀ ਕਟੌਤੀ ਨਾਲ OCR ਹੁਣ 2.25% ਤੇ ਆ ਗਿਆ ਹੈ, ਜੋ ਕਿ ਜੂਨ 2022 ਤੋਂ ਬਾਅਦ ਸਭ ਤੋਂ ਘੱਟ ਹੈ। ਇਸ ਤੋਂ ਬਾਅਦ ਬੈਂਕਾਂ ਨੇ ਬੁੱਧਵਾਰ ਤੋਂ ਫਲੋਟਿੰਗ ਰੇਟ ਨੂੰ ਘਟਾਉਣਾ ਸ਼ੁਰੂ ਕਰ ਦਿੱਤਾ ਹੈ। ਇਸ ਦੇ ਸਬੰਧ ਵਿੱਚ ਨਿਕੋਲਾ ਵਿਲਿਸ ਨੇ ਕਿਹਾ ਹੈ ਕਿ ਮੇਰਾ ਸੁਨੇਹਾ ਸਾਫ਼ ਅਤੇ ਸਪਸ਼ਟ ਹੈ, ਜਿੰਨਾ ਜ਼ਿਆਦਾ ਹੋ ਸਕੇ ਉਹਨਾਂ ਕਟੌਤੀਆਂ ਨੂੰ ਹੋਮ ਲੋਨ ਤੇ ਲਿਆਓ, ਇਹ ਦੇਸ਼ ਦੀ ਅਰਥ ਵਿਵਸਥਾ ਲਈ ਬੇਹੱਦ ਜ਼ਰੂਰੀ ਹੈ। ਉਹਨਾਂ ਨੇ ਕਿਹਾ ਹੈ ਕਿ ਰਿਜ਼ਰਵ ਬੈਂਕ ਦੇਖੇਗਾ ਕਿ ਬੈਂਕ ਇਸ ਕਟੌਤੀ ਨੂੰ ਕਿਵੇਂ ਅੱਗੇ ਲੈ ਕੇ ਜਾਣਗੇ, ਪਰ ਉਮੀਦ ਹੈ ਕਿ ਇਸ ਦਾ ਸਿੱਧਾ ਫਾਇਦਾ ਮਾਰਗੇਜ ਹੋਲਡਰਾਂ ਨੂੰ ਹੋਵੇਗਾ। ਰਿਜ਼ਰਵ ਬੈਂਕ ਦੇ ਅਨੁਮਾਨਾਂ ਅਨੁਸਾਰ ਮਹਿੰਗਾਈ ਦੇ ਖਤਰੇ ਹੁਣ ਸੰਤੁਲਿਤ ਹਨ। ਵਿਲਿਸ ਨੇ ਦਾਅਵਾ ਕੀਤਾ ਹੈ ਕਿ ਅਗਲੇ ਸਾਲ ਅਰਥ ਵਿਵਸਥਾ ਹੋਰ ਮਜ਼ਬੂਤ ਹੋਵੇਗੀ ਅਤੇ ਮਹਿੰਗਾਈ ਦੇ ਵਿੱਚ ਵੀ ਕਮੀ ਆਏਗੀ। ਉਹਨਾਂ ਨੇ ਕਿਹਾ ਕਿ ਸਾਡਾ ਡਾਟਾ ਦੱਸਦਾ ਹੈ ਕਿ ਨਿਊਜ਼ੀਲੈਂਡ ਵਿੱਚ ਪਰਿਸਥਿਤੀਆਂ ਸੁਧਰਨਗੀਆਂ ਤੇ ਅਸੀਂ ਬਿਹਤਰ ਸਮੇਂ ਵੱਲ ਜਾ ਰਹੇ ਹਾਂ। ਉਹਨਾਂ ਨੇ ਮੰਨਿਆ ਹੈ ਕਿ ਲੋਕ ਇਸ ਨੂੰ ਤਦੋਂ ਹੀ ਮੰਨਣਗੇ ਜਦੋਂ ਅਸਲ ਤੌਰ ਤੇ ਸੁਧਾਰ ਮਹਿਸੂਸ ਕਰਨਗੇ। ਉਹਨਾਂ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦੇ ਲੋਕ ਇਸ ਵੇਲੇ ਮੁਸ਼ਕਲਾਂ ਦੇ ਵਿੱਚ ਹਨ ਤੇ ਇਹ ਕੋਸ਼ਿਸ਼ਾਂ ਸਾਡੀਆਂ ਵਿਅਰਥ ਨਹੀਂ ਜਾਣਗੀਆਂ। ਨਿਊਜ਼ੀਲੈਂਡ ਦੀ ਫਾਇਨੈਂਸ ਮਿਨਿਸਟਰ ਨਿਕੋਲਾ ਵਿਲਿਸ ਨੇ ਬੈਂਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਨਵੀਂ OCR ਕਟੌਤੀ ਨੂੰ ਤੁਰੰਤ ਅੱਗੇ ਪਾਸ ਕਰਨ ਅਤੇ ਘਰੇਲੂ ਲੋਨ ਦੀਆਂ ਦਰਾਂ ਵਿੱਚ ਵੱਧ ਤੋਂ ਵੱਧ ਕਮੀ ਲਿਆਉਣ। ਰਿਜ਼ਰਵ ਬੈਂਕ ਵੱਲੋਂ 25 ਬੇਸਿਸ ਪੁਆਇੰਟ ਦੀ ਕਟੌਤੀ ਨਾਲ OCR ਹੁਣ 2.25% ਤੇ ਆ ਗਿਆ ਹੈ, ਜੋ ਕਿ ਜੂਨ 2022 ਤੋਂ ਬਾਅਦ ਸਭ ਤੋਂ ਘੱਟ ਹੈ। ਇਸ ਤੋਂ ਬਾਅਦ ਬੈਂਕਾਂ ਨੇ ਬੁੱਧਵਾਰ ਤੋਂ ਫਲੋਟਿੰਗ ਰੇਟ ਨੂੰ ਘਟਾਉਣਾ ਸ਼ੁਰੂ ਕਰ ਦਿੱਤਾ ਹੈ। ਇਸ ਦੇ ਸਬੰਧ ਵਿੱਚ ਨਿਕੋਲਾ ਵਿਲਿਸ ਨੇ ਕਿਹਾ ਹੈ ਕਿ ਮੇਰਾ ਸੁਨੇਹਾ ਸਾਫ਼ ਅਤੇ ਸਪਸ਼ਟ ਹੈ, ਜਿੰਨਾ ਜ਼ਿਆਦਾ ਹੋ ਸਕੇ ਉਹਨਾਂ ਕਟੌਤੀਆਂ ਨੂੰ ਹੋਮ ਲੋਨ ਤੇ ਲਿਆਓ, ਇਹ ਦੇਸ਼ ਦੀ ਅਰਥ ਵਿਵਸਥਾ ਲਈ ਬੇਹੱਦ ਜ਼ਰੂਰੀ ਹੈ। ਉਹਨਾਂ ਨੇ ਕਿਹਾ ਹੈ ਕਿ ਰਿਜ਼ਰਵ ਬੈਂਕ ਦੇਖੇਗਾ ਕਿ ਬੈਂਕ ਇਸ ਕਟੌਤੀ ਨੂੰ ਕਿਵੇਂ ਅੱਗੇ ਲੈ ਕੇ ਜਾਣਗੇ, ਪਰ ਉਮੀਦ ਹੈ ਕਿ ਇਸ ਦਾ ਸਿੱਧਾ ਫਾਇਦਾ ਮਾਰਗੇਜ ਹੋਲਡਰਾਂ ਨੂੰ ਹੋਵੇਗਾ। ਰਿਜ਼ਰਵ ਬੈਂਕ ਦੇ ਅਨੁਮਾਨਾਂ ਅਨੁਸਾਰ ਮਹਿੰਗਾਈ ਦੇ ਖਤਰੇ ਹੁਣ ਸੰਤੁਲਿਤ ਹਨ। ਵਿਲਿਸ ਨੇ ਦਾਅਵਾ ਕੀਤਾ ਹੈ ਕਿ ਅਗਲੇ ਸਾਲ ਅਰਥ ਵਿਵਸਥਾ ਹੋਰ ਮਜ਼ਬੂਤ ਹੋਵੇਗੀ ਅਤੇ ਮਹਿੰਗਾਈ ਦੇ ਵਿੱਚ ਵੀ ਕਮੀ ਆਏਗੀ। ਉਹਨਾਂ ਨੇ ਕਿਹਾ ਕਿ ਸਾਡਾ ਡਾਟਾ ਦੱਸਦਾ ਹੈ ਕਿ ਨਿਊਜ਼ੀਲੈਂਡ ਵਿੱਚ ਪਰਿਸਥਿਤੀਆਂ ਸੁਧਰਨਗੀਆਂ ਤੇ ਅਸੀਂ ਬਿਹਤਰ ਸਮੇਂ ਵੱਲ ਜਾ ਰਹੇ ਹਾਂ। ਉਹਨਾਂ ਨੇ ਮੰਨਿਆ ਹੈ ਕਿ ਲੋਕ ਇਸ ਨੂੰ ਤਦੋਂ ਹੀ ਮੰਨਣਗੇ ਜਦੋਂ ਅਸਲ ਤੌਰ ਤੇ ਸੁਧਾਰ ਮਹਿਸੂਸ ਕਰਨਗੇ। ਉਹਨਾਂ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦੇ ਲੋਕ ਇਸ ਵੇਲੇ ਮੁਸ਼ਕਲਾਂ ਦੇ ਵਿੱਚ ਹਨ ਤੇ ਇਹ ਕੋਸ਼ਿਸ਼ਾਂ ਸਾਡੀਆਂ ਵਿਅਰਥ ਨਹੀਂ ਜਾਣਗੀਆਂ। ਨਿਊਜ਼ੀਲੈਂਡ ਦੀ ਫਾਇਨੈਂਸ ਮਿਨਿਸਟਰ ਨਿਕੋਲਾ ਵਿਲਿਸ ਨੇ ਬੈਂਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਨਵੀਂ OCR ਕਟੌਤੀ ਨੂੰ ਤੁਰੰਤ ਅੱਗੇ ਪਾਸ ਕਰਨ ਅਤੇ ਘਰੇਲੂ ਲੋਨ ਦੀਆਂ ਦਰਾਂ ਵਿੱਚ ਵੱਧ ਤੋਂ ਵੱਧ ਕਮੀ ਲਿਆਉਣ। ਰਿਜ਼ਰਵ ਬੈਂਕ ਵੱਲੋਂ 25 ਬੇਸਿਸ ਪੁਆਇੰਟ ਦੀ ਕਟੌਤੀ ਨਾਲ OCR ਹੁਣ 2.25% ਤੇ ਆ ਗਿਆ ਹੈ, ਜੋ ਕਿ ਜੂਨ 2022 ਤੋਂ ਬਾਅਦ ਸਭ ਤੋਂ ਘੱਟ ਹੈ। ਇਸ ਤੋਂ ਬਾਅਦ ਬੈਂਕਾਂ ਨੇ ਬੁੱਧਵਾਰ ਤੋਂ ਫਲੋਟਿੰਗ ਰੇਟ ਨੂੰ ਘਟਾਉਣਾ ਸ਼ੁਰੂ ਕਰ ਦਿੱਤਾ ਹੈ। ਇਸ ਦੇ ਸਬੰਧ ਵਿੱਚ ਨਿਕੋਲਾ ਵਿਲਿਸ ਨੇ ਕਿਹਾ ਹੈ ਕਿ ਮੇਰਾ ਸੁਨੇਹਾ ਸਾਫ਼ ਅਤੇ ਸਪਸ਼ਟ ਹੈ, ਜਿੰਨਾ ਜ਼ਿਆਦਾ ਹੋ ਸਕੇ ਉਹਨਾਂ ਕਟੌਤੀਆਂ ਨੂੰ ਹੋਮ ਲੋਨ ਤੇ ਲਿਆਓ, ਇਹ ਦੇਸ਼ ਦੀ ਅਰਥ ਵਿਵਸਥਾ ਲਈ ਬੇਹੱਦ ਜ਼ਰੂਰੀ ਹੈ। ਉਹਨਾਂ ਨੇ ਕਿਹਾ ਹੈ ਕਿ ਰਿਜ਼ਰਵ ਬੈਂਕ ਦੇਖੇਗਾ ਕਿ ਬੈਂਕ ਇਸ ਕਟੌਤੀ ਨੂੰ ਕਿਵੇਂ ਅੱਗੇ ਲੈ ਕੇ ਜਾਣਗੇ, ਪਰ ਉਮੀਦ ਹੈ ਕਿ ਇਸ ਦਾ ਸਿੱਧਾ ਫਾਇਦਾ ਮਾਰਗੇਜ ਹੋਲਡਰਾਂ ਨੂੰ ਹੋਵੇਗਾ। ਰਿਜ਼ਰਵ ਬੈਂਕ ਦੇ ਅਨੁਮਾਨਾਂ ਅਨੁਸਾਰ ਮਹਿੰਗਾਈ ਦੇ ਖਤਰੇ ਹੁਣ ਸੰਤੁਲਿਤ ਹਨ। ਵਿਲਿਸ ਨੇ ਦਾਅਵਾ ਕੀਤਾ ਹੈ ਕਿ ਅਗਲੇ ਸਾਲ ਅਰਥ ਵਿਵਸਥਾ ਹੋਰ ਮਜ਼ਬੂਤ ਹੋਵੇਗੀ ਅਤੇ ਮਹਿੰਗਾਈ ਦੇ ਵਿੱਚ ਵੀ ਕਮੀ ਆਏਗੀ। ਉਹਨਾਂ ਨੇ ਕਿਹਾ ਕਿ ਸਾਡਾ ਡਾਟਾ ਦੱਸਦਾ ਹੈ ਕਿ ਨਿਊਜ਼ੀਲੈਂਡ ਵਿੱਚ ਪਰਿਸਥਿਤੀਆਂ ਸੁਧਰਨਗੀਆਂ ਤੇ ਅਸੀਂ ਬਿਹਤਰ ਸਮੇਂ ਵੱਲ ਜਾ ਰਹੇ ਹਾਂ। ਉਹਨਾਂ ਨੇ ਮੰਨਿਆ ਹੈ ਕਿ ਲੋਕ ਇਸ ਨੂੰ ਤਦੋਂ ਹੀ ਮੰਨਣਗੇ ਜਦੋਂ ਅਸਲ ਤੌਰ ਤੇ ਸੁਧਾਰ ਮਹਿਸੂਸ ਕਰਨਗੇ। ਉਹਨਾਂ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦੇ ਲੋਕ ਇਸ ਵੇਲੇ ਮੁਸ਼ਕਲਾਂ ਦੇ ਵਿੱਚ ਹਨ ਤੇ ਇਹ ਕੋਸ਼ਿਸ਼ਾਂ ਸਾਡੀਆਂ ਵਿਅਰਥ ਨਹੀਂ ਜਾਣਗੀਆਂ।
ਨਿਊਜ਼ੀਲੈਂਡ ਦੀ ਫਾਇਨੈਂਸ ਮਿਨਿਸਟਰ ਨਿਕੋਲਾ ਵਿਲਿਸ ਨੇ ਬੈਂਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਨਵੀਂ OCR ਕਟੌਤੀ ਨੂੰ ਤੁਰੰਤ ਅੱਗੇ ਪਾਸ ਕਰਨ ਅਤੇ ਘਰੇਲੂ ਲੋਨ ਦੀਆਂ ਦਰਾਂ ਵਿੱਚ ਵੱਧ ਤੋਂ ਵੱਧ ਕਮੀ ਲਿਆਉਣ। ਰਿਜ਼ਰਵ ਬੈਂਕ ਵੱਲੋਂ 25 ਬੇਸਿਸ ਪੁਆਇੰਟ ਦੀ ਕਟੌਤੀ ਨਾਲ OCR ਹੁਣ 2.25% ਤੇ ਆ ਗਿਆ ਹੈ, ਜੋ ਕਿ ਜੂਨ 2022 ਤੋਂ ਬਾਅਦ ਸਭ ਤੋਂ ਘੱਟ ਹੈ। ਇਸ ਤੋਂ ਬਾਅਦ ਬੈਂਕਾਂ ਨੇ ਬੁੱਧਵਾਰ ਤੋਂ ਫਲੋਟਿੰਗ ਰੇਟ ਨੂੰ ਘਟਾਉਣਾ ਸ਼ੁਰੂ ਕਰ ਦਿੱਤਾ ਹੈ। ਇਸ ਦੇ ਸਬੰਧ ਵਿੱਚ ਨਿਕੋਲਾ ਵਿਲਿਸ ਨੇ ਕਿਹਾ ਹੈ ਕਿ ਮੇਰਾ ਸੁਨੇਹਾ ਸਾਫ਼ ਅਤੇ ਸਪਸ਼ਟ ਹੈ, ਜਿੰਨਾ ਜ਼ਿਆਦਾ ਹੋ ਸਕੇ ਉਹਨਾਂ ਕਟੌਤੀਆਂ ਨੂੰ ਹੋਮ ਲੋਨ ਤੇ ਲਿਆਓ, ਇਹ ਦੇਸ਼ ਦੀ ਅਰਥ ਵਿਵਸਥਾ ਲਈ ਬੇਹੱਦ ਜ਼ਰੂਰੀ ਹੈ। ਉਹਨਾਂ ਨੇ ਕਿਹਾ ਹੈ ਕਿ ਰਿਜ਼ਰਵ ਬੈਂਕ ਦੇਖੇਗਾ ਕਿ ਬੈਂਕ ਇਸ ਕਟੌਤੀ ਨੂੰ ਕਿਵੇਂ ਅੱਗੇ ਲੈ ਕੇ ਜਾਣਗੇ, ਪਰ ਉਮੀਦ ਹੈ ਕਿ ਇਸ ਦਾ ਸਿੱਧਾ ਫਾਇਦਾ ਮਾਰਗੇਜ ਹੋਲਡਰਾਂ ਨੂੰ ਹੋਵੇਗਾ। ਰਿਜ਼ਰਵ ਬੈਂਕ ਦੇ ਅਨੁਮਾਨਾਂ ਅਨੁਸਾਰ ਮਹਿੰਗਾਈ ਦੇ ਖਤਰੇ ਹੁਣ ਸੰਤੁਲਿਤ ਹਨ। ਵਿਲਿਸ ਨੇ ਦਾਅਵਾ ਕੀਤਾ ਹੈ ਕਿ ਅਗਲੇ ਸਾਲ ਅਰਥ ਵਿਵਸਥਾ ਹੋਰ ਮਜ਼ਬੂਤ ਹੋਵੇਗੀ ਅਤੇ ਮਹਿੰਗਾਈ ਦੇ ਵਿੱਚ ਵੀ ਕਮੀ ਆਏਗੀ। ਉਹਨਾਂ ਨੇ ਕਿਹਾ ਕਿ ਸਾਡਾ ਡਾਟਾ ਦੱਸਦਾ ਹੈ ਕਿ ਨਿਊਜ਼ੀਲੈਂਡ ਵਿੱਚ ਪਰਿਸਥਿਤੀਆਂ ਸੁਧਰਨਗੀਆਂ ਤੇ ਅਸੀਂ ਬਿਹਤਰ ਸਮੇਂ ਵੱਲ ਜਾ ਰਹੇ ਹਾਂ। ਉਹਨਾਂ ਨੇ ਮੰਨਿਆ ਹੈ ਕਿ ਲੋਕ ਇਸ ਨੂੰ ਤਦੋਂ ਹੀ ਮੰਨਣਗੇ ਜਦੋਂ ਅਸਲ ਤੌਰ ਤੇ ਸੁਧਾਰ ਮਹਿਸੂਸ ਕਰਨਗੇ। ਉਹਨਾਂ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦੇ ਲੋਕ ਇਸ ਵੇਲੇ ਮੁਸ਼ਕਲਾਂ ਦੇ ਵਿੱਚ ਹਨ ਤੇ ਇਹ ਕੋਸ਼ਿਸ਼ਾਂ ਸਾਡੀਆਂ ਵਿਅਰਥ ਨਹੀਂ ਜਾਣਗੀਆਂ। ਨਿਊਜ਼ੀਲੈਂਡ ਦੀ ਫਾਇਨੈਂਸ ਮਿਨਿਸਟਰ ਨਿਕੋਲਾ ਵਿਲਿਸ ਨੇ ਬੈਂਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਨਵੀਂ OCR ਕਟੌਤੀ ਨੂੰ ਤੁਰੰਤ ਅੱਗੇ ਪਾਸ ਕਰਨ ਅਤੇ ਘਰੇਲੂ ਲੋਨ ਦੀਆਂ ਦਰਾਂ ਵਿੱਚ ਵੱਧ ਤੋਂ ਵੱਧ ਕਮੀ ਲਿਆਉਣ। ਰਿਜ਼ਰਵ ਬੈਂਕ ਵੱਲੋਂ 25 ਬੇਸਿਸ ਪੁਆਇੰਟ ਦੀ ਕਟੌਤੀ ਨਾਲ OCR ਹੁਣ 2.25% ਤੇ ਆ ਗਿਆ ਹੈ, ਜੋ ਕਿ ਜੂਨ 2022 ਤੋਂ ਬਾਅਦ ਸਭ ਤੋਂ ਘੱਟ ਹੈ। ਇਸ ਤੋਂ ਬਾਅਦ ਬੈਂਕਾਂ ਨੇ ਬੁੱਧਵਾਰ ਤੋਂ ਫਲੋਟਿੰਗ ਰੇਟ ਨੂੰ ਘਟਾਉਣਾ ਸ਼ੁਰੂ ਕਰ ਦਿੱਤਾ ਹੈ। ਇਸ ਦੇ ਸਬੰਧ ਵਿੱਚ ਨਿਕੋਲਾ ਵਿਲਿਸ ਨੇ ਕਿਹਾ ਹੈ ਕਿ ਮੇਰਾ ਸੁਨੇਹਾ ਸਾਫ਼ ਅਤੇ ਸਪਸ਼ਟ ਹੈ, ਜਿੰਨਾ ਜ਼ਿਆਦਾ ਹੋ ਸਕੇ ਉਹਨਾਂ ਕਟੌਤੀਆਂ ਨੂੰ ਹੋਮ ਲੋਨ ਤੇ ਲਿਆਓ, ਇਹ ਦੇਸ਼ ਦੀ ਅਰਥ ਵਿਵਸਥਾ ਲਈ ਬੇਹੱਦ ਜ਼ਰੂਰੀ ਹੈ। ਉਹਨਾਂ ਨੇ ਕਿਹਾ ਹੈ ਕਿ ਰਿਜ਼ਰਵ ਬੈਂਕ ਦੇਖੇਗਾ ਕਿ ਬੈਂਕ ਇਸ ਕਟੌਤੀ ਨੂੰ ਕਿਵੇਂ ਅੱਗੇ ਲੈ ਕੇ ਜਾਣਗੇ, ਪਰ ਉਮੀਦ ਹੈ ਕਿ ਇਸ ਦਾ ਸਿੱਧਾ ਫਾਇਦਾ ਮਾਰਗੇਜ ਹੋਲਡਰਾਂ ਨੂੰ ਹੋਵੇਗਾ। ਰਿਜ਼ਰਵ ਬੈਂਕ ਦੇ ਅਨੁਮਾਨਾਂ ਅਨੁਸਾਰ ਮਹਿੰਗਾਈ ਦੇ ਖਤਰੇ ਹੁਣ ਸੰਤੁਲਿਤ ਹਨ। ਵਿਲਿਸ ਨੇ ਦਾਅਵਾ ਕੀਤਾ ਹੈ ਕਿ ਅਗਲੇ ਸਾਲ ਅਰਥ ਵਿਵਸਥਾ ਹੋਰ ਮਜ਼ਬੂਤ ਹੋਵੇਗੀ ਅਤੇ ਮਹਿੰਗਾਈ ਦੇ ਵਿੱਚ ਵੀ ਕਮੀ ਆਏਗੀ। ਉਹਨਾਂ ਨੇ ਕਿਹਾ ਕਿ ਸਾਡਾ ਡਾਟਾ ਦੱਸਦਾ ਹੈ ਕਿ ਨਿਊਜ਼ੀਲੈਂਡ ਵਿੱਚ ਪਰਿਸਥਿਤੀਆਂ ਸੁਧਰਨਗੀਆਂ ਤੇ ਅਸੀਂ ਬਿਹਤਰ ਸਮੇਂ ਵੱਲ ਜਾ ਰਹੇ ਹਾਂ। ਉਹਨਾਂ ਨੇ ਮੰਨਿਆ ਹੈ ਕਿ ਲੋਕ ਇਸ ਨੂੰ ਤਦੋਂ ਹੀ ਮੰਨਣਗੇ ਜਦੋਂ ਅਸਲ ਤੌਰ ਤੇ ਸੁਧਾਰ ਮਹਿਸੂਸ ਕਰਨਗੇ। ਉਹਨਾਂ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦੇ ਲੋਕ ਇਸ ਵੇਲੇ ਮੁਸ਼ਕਲਾਂ ਦੇ ਵਿੱਚ ਹਨ ਤੇ ਇਹ ਕੋਸ਼ਿਸ਼ਾਂ ਸਾਡੀਆਂ ਵਿਅਰਥ ਨਹੀਂ ਜਾਣਗੀਆਂ। ਨਿਊਜ਼ੀਲੈਂਡ ਦੀ ਫਾਇਨੈਂਸ ਮਿਨਿਸਟਰ ਨਿਕੋਲਾ ਵਿਲਿਸ ਨੇ ਬੈਂਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਨਵੀਂ OCR ਕਟੌਤੀ ਨੂੰ ਤੁਰੰਤ ਅੱਗੇ ਪਾਸ ਕਰਨ ਅਤੇ ਘਰੇਲੂ ਲੋਨ ਦੀਆਂ ਦਰਾਂ ਵਿੱਚ ਵੱਧ ਤੋਂ ਵੱਧ ਕਮੀ ਲਿਆਉਣ। ਰਿਜ਼ਰਵ ਬੈਂਕ ਵੱਲੋਂ 25 ਬੇਸਿਸ ਪੁਆਇੰਟ ਦੀ ਕਟੌਤੀ ਨਾਲ OCR ਹੁਣ 2.25% ਤੇ ਆ ਗਿਆ ਹੈ, ਜੋ ਕਿ ਜੂਨ 2022 ਤੋਂ ਬਾਅਦ ਸਭ ਤੋਂ ਘੱਟ ਹੈ। ਇਸ ਤੋਂ ਬਾਅਦ ਬੈਂਕਾਂ ਨੇ ਬੁੱਧਵਾਰ ਤੋਂ ਫਲੋਟਿੰਗ ਰੇਟ ਨੂੰ ਘਟਾਉਣਾ ਸ਼ੁਰੂ ਕਰ ਦਿੱਤਾ ਹੈ। ਇਸ ਦੇ ਸਬੰਧ ਵਿੱਚ ਨਿਕੋਲਾ ਵਿਲਿਸ ਨੇ ਕਿਹਾ ਹੈ ਕਿ ਮੇਰਾ ਸੁਨੇਹਾ ਸਾਫ਼ ਅਤੇ ਸਪਸ਼ਟ ਹੈ, ਜਿੰਨਾ ਜ਼ਿਆਦਾ ਹੋ ਸਕੇ ਉਹਨਾਂ ਕਟੌਤੀਆਂ ਨੂੰ ਹੋਮ ਲੋਨ ਤੇ ਲਿਆਓ, ਇਹ ਦੇਸ਼ ਦੀ ਅਰਥ ਵਿਵਸਥਾ ਲਈ ਬੇਹੱਦ ਜ਼ਰੂਰੀ ਹੈ। ਉਹਨਾਂ ਨੇ ਕਿਹਾ ਹੈ ਕਿ ਰਿਜ਼ਰਵ ਬੈਂਕ ਦੇਖੇਗਾ ਕਿ ਬੈਂਕ ਇਸ ਕਟੌਤੀ ਨੂੰ ਕਿਵੇਂ ਅੱਗੇ ਲੈ ਕੇ ਜਾਣਗੇ, ਪਰ ਉਮੀਦ ਹੈ ਕਿ ਇਸ ਦਾ ਸਿੱਧਾ ਫਾਇਦਾ ਮਾਰਗੇਜ ਹੋਲਡਰਾਂ ਨੂੰ ਹੋਵੇਗਾ। ਰਿਜ਼ਰਵ ਬੈਂਕ ਦੇ ਅਨੁਮਾਨਾਂ ਅਨੁਸਾਰ ਮਹਿੰਗਾਈ ਦੇ ਖਤਰੇ ਹੁਣ ਸੰਤੁਲਿਤ ਹਨ। ਵਿਲਿਸ ਨੇ ਦਾਅਵਾ ਕੀਤਾ ਹੈ ਕਿ ਅਗਲੇ ਸਾਲ ਅਰਥ ਵਿਵਸਥਾ ਹੋਰ ਮਜ਼ਬੂਤ ਹੋਵੇਗੀ ਅਤੇ ਮਹਿੰਗਾਈ ਦੇ ਵਿੱਚ ਵੀ ਕਮੀ ਆਏਗੀ। ਉਹਨਾਂ ਨੇ ਕਿਹਾ ਕਿ ਸਾਡਾ ਡਾਟਾ ਦੱਸਦਾ ਹੈ ਕਿ ਨਿਊਜ਼ੀਲੈਂਡ ਵਿੱਚ ਪਰਿਸਥਿਤੀਆਂ ਸੁਧਰਨਗੀਆਂ ਤੇ ਅਸੀਂ ਬਿਹਤਰ ਸਮੇਂ ਵੱਲ ਜਾ ਰਹੇ ਹਾਂ। ਉਹਨਾਂ ਨੇ ਮੰਨਿਆ ਹੈ ਕਿ ਲੋਕ ਇਸ ਨੂੰ ਤਦੋਂ ਹੀ ਮੰਨਣਗੇ ਜਦੋਂ ਅਸਲ ਤੌਰ ਤੇ ਸੁਧਾਰ ਮਹਿਸੂਸ ਕਰਨਗੇ। ਉਹਨਾਂ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦੇ ਲੋਕ ਇਸ ਵੇਲੇ ਮੁਸ਼ਕਲਾਂ ਦੇ ਵਿੱਚ ਹਨ ਤੇ ਇਹ ਕੋਸ਼ਿਸ਼ਾਂ ਸਾਡੀਆਂ ਵਿਅਰਥ ਨਹੀਂ ਜਾਣਗੀਆਂ। ਨਿਊਜ਼ੀਲੈਂਡ ਦੀ ਫਾਇਨੈਂਸ ਮਿਨਿਸਟਰ ਨਿਕੋਲਾ ਵਿਲਿਸ ਨੇ ਬੈਂਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਨਵੀਂ OCR ਕਟੌਤੀ ਨੂੰ ਤੁਰੰਤ ਅੱਗੇ ਪਾਸ ਕਰਨ ਅਤੇ ਘਰੇਲੂ ਲੋਨ ਦੀਆਂ ਦਰਾਂ ਵਿੱਚ ਵੱਧ ਤੋਂ ਵੱਧ ਕਮੀ ਲਿਆਉਣ। ਰਿਜ਼ਰਵ ਬੈਂਕ ਵੱਲੋਂ 25 ਬੇਸਿਸ ਪੁਆਇੰਟ ਦੀ ਕਟੌਤੀ ਨਾਲ OCR ਹੁਣ 2.25% ਤੇ ਆ ਗਿਆ ਹੈ, ਜੋ ਕਿ ਜੂਨ 2022 ਤੋਂ ਬਾਅਦ ਸਭ ਤੋਂ ਘੱਟ ਹੈ। ਇਸ ਤੋਂ ਬਾਅਦ ਬੈਂਕਾਂ ਨੇ ਬੁੱਧਵਾਰ ਤੋਂ ਫਲੋਟਿੰਗ ਰੇਟ ਨੂੰ ਘਟਾਉਣਾ ਸ਼ੁਰੂ ਕਰ ਦਿੱਤਾ ਹੈ। ਇਸ ਦੇ ਸਬੰਧ ਵਿੱਚ ਨਿਕੋਲਾ ਵਿਲਿਸ ਨੇ ਕਿਹਾ ਹੈ ਕਿ ਮੇਰਾ ਸੁਨੇਹਾ ਸਾਫ਼ ਅਤੇ ਸਪਸ਼ਟ ਹੈ, ਜਿੰਨਾ ਜ਼ਿਆਦਾ ਹੋ ਸਕੇ ਉਹਨਾਂ ਕਟੌਤੀਆਂ ਨੂੰ ਹੋਮ ਲੋਨ ਤੇ ਲਿਆਓ, ਇਹ ਦੇਸ਼ ਦੀ ਅਰਥ ਵਿਵਸਥਾ ਲਈ ਬੇਹੱਦ ਜ਼ਰੂਰੀ ਹੈ। ਉਹਨਾਂ ਨੇ ਕਿਹਾ ਹੈ ਕਿ ਰਿਜ਼ਰਵ ਬੈਂਕ ਦੇਖੇਗਾ ਕਿ ਬੈਂਕ ਇਸ ਕਟੌਤੀ ਨੂੰ ਕਿਵੇਂ ਅੱਗੇ ਲੈ ਕੇ ਜਾਣਗੇ, ਪਰ ਉਮੀਦ ਹੈ ਕਿ ਇਸ ਦਾ ਸਿੱਧਾ ਫਾਇਦਾ ਮਾਰਗੇਜ ਹੋਲਡਰਾਂ ਨੂੰ ਹੋਵੇਗਾ। ਰਿਜ਼ਰਵ ਬੈਂਕ ਦੇ ਅਨੁਮਾਨਾਂ ਅਨੁਸਾਰ ਮਹਿੰਗਾਈ ਦੇ ਖਤਰੇ ਹੁਣ ਸੰਤੁਲਿਤ ਹਨ। ਵਿਲਿਸ ਨੇ ਦਾਅਵਾ ਕੀਤਾ ਹੈ ਕਿ ਅਗਲੇ ਸਾਲ ਅਰਥ ਵਿਵਸਥਾ ਹੋਰ ਮਜ਼ਬੂਤ ਹੋਵੇਗੀ ਅਤੇ ਮਹਿੰਗਾਈ ਦੇ ਵਿੱਚ ਵੀ ਕਮੀ ਆਏਗੀ। ਉਹਨਾਂ ਨੇ ਕਿਹਾ ਕਿ ਸਾਡਾ ਡਾਟਾ ਦੱਸਦਾ ਹੈ ਕਿ ਨਿਊਜ਼ੀਲੈਂਡ ਵਿੱਚ ਪਰਿਸਥਿਤੀਆਂ ਸੁਧਰਨਗੀਆਂ ਤੇ ਅਸੀਂ ਬਿਹਤਰ ਸਮੇਂ ਵੱਲ ਜਾ ਰਹੇ ਹਾਂ। ਉਹਨਾਂ ਨੇ ਮੰਨਿਆ ਹੈ ਕਿ ਲੋਕ ਇਸ ਨੂੰ ਤਦੋਂ ਹੀ ਮੰਨਣਗੇ ਜਦੋਂ ਅਸਲ ਤੌਰ ਤੇ ਸੁਧਾਰ ਮਹਿਸੂਸ ਕਰਨਗੇ। ਉਹਨਾਂ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦੇ ਲੋਕ ਇਸ ਵੇਲੇ ਮੁਸ਼ਕਲਾਂ ਦੇ ਵਿੱਚ ਹਨ ਤੇ ਇਹ ਕੋਸ਼ਿਸ਼ਾਂ ਸਾਡੀਆਂ ਵਿਅਰਥ ਨਹੀਂ ਜਾਣਗੀਆਂ। ਨਿਊਜ਼ੀਲੈਂਡ ਦੀ ਫਾਇਨੈਂਸ ਮਿਨਿਸਟਰ ਨਿਕੋਲਾ ਵਿਲਿਸ ਨੇ ਬੈਂਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਨਵੀਂ OCR ਕਟੌਤੀ ਨੂੰ ਤੁਰੰਤ ਅੱਗੇ ਪਾਸ ਕਰਨ ਅਤੇ ਘਰੇਲੂ ਲੋਨ ਦੀਆਂ ਦਰਾਂ ਵਿੱਚ ਵੱਧ ਤੋਂ ਵੱਧ ਕਮੀ ਲਿਆਉਣ। ਰਿਜ਼ਰਵ ਬੈਂਕ ਵੱਲੋਂ 25 ਬੇਸਿਸ ਪੁਆਇੰਟ ਦੀ ਕਟੌਤੀ ਨਾਲ OCR ਹੁਣ 2.25% ਤੇ ਆ ਗਿਆ ਹੈ, ਜੋ ਕਿ ਜੂਨ 2022 ਤੋਂ ਬਾਅਦ ਸਭ ਤੋਂ ਘੱਟ ਹੈ। ਇਸ ਤੋਂ ਬਾਅਦ ਬੈਂਕਾਂ ਨੇ ਬੁੱਧਵਾਰ ਤੋਂ ਫਲੋਟਿੰਗ ਰੇਟ ਨੂੰ ਘਟਾਉਣਾ ਸ਼ੁਰੂ ਕਰ ਦਿੱਤਾ ਹੈ। ਇਸ ਦੇ ਸਬੰਧ ਵਿੱਚ ਨਿਕੋਲਾ ਵਿਲਿਸ ਨੇ ਕਿਹਾ ਹੈ ਕਿ ਮੇਰਾ ਸੁਨੇਹਾ ਸਾਫ਼ ਅਤੇ ਸਪਸ਼ਟ ਹੈ, ਜਿੰਨਾ ਜ਼ਿਆਦਾ ਹੋ ਸਕੇ ਉਹਨਾਂ ਕਟੌਤੀਆਂ ਨੂੰ ਹੋਮ ਲੋਨ ਤੇ ਲਿਆਓ, ਇਹ ਦੇਸ਼ ਦੀ ਅਰਥ ਵਿਵਸਥਾ ਲਈ ਬੇਹੱਦ ਜ਼ਰੂਰੀ ਹੈ। ਉਹਨਾਂ ਨੇ ਕਿਹਾ ਹੈ ਕਿ ਰਿਜ਼ਰਵ ਬੈਂਕ ਦੇਖੇਗਾ ਕਿ ਬੈਂਕ ਇਸ ਕਟੌਤੀ ਨੂੰ ਕਿਵੇਂ ਅੱਗੇ ਲੈ ਕੇ ਜਾਣਗੇ, ਪਰ ਉਮੀਦ ਹੈ ਕਿ ਇਸ ਦਾ ਸਿੱਧਾ ਫਾਇਦਾ ਮਾਰਗੇਜ ਹੋਲਡਰਾਂ ਨੂੰ ਹੋਵੇਗਾ। ਰਿਜ਼ਰਵ ਬੈਂਕ ਦੇ ਅਨੁਮਾਨਾਂ ਅਨੁਸਾਰ ਮਹਿੰਗਾਈ ਦੇ ਖਤਰੇ ਹੁਣ ਸੰਤੁਲਿਤ ਹਨ। ਵਿਲਿਸ ਨੇ ਦਾਅਵਾ ਕੀਤਾ ਹੈ ਕਿ ਅਗਲੇ ਸਾਲ ਅਰਥ ਵਿਵਸਥਾ ਹੋਰ ਮਜ਼ਬੂਤ ਹੋਵੇਗੀ ਅਤੇ ਮਹਿੰਗਾਈ ਦੇ ਵਿੱਚ ਵੀ ਕਮੀ ਆਏਗੀ। ਉਹਨਾਂ ਨੇ ਕਿਹਾ ਕਿ ਸਾਡਾ ਡਾਟਾ ਦੱਸਦਾ ਹੈ ਕਿ ਨਿਊਜ਼ੀਲੈਂਡ ਵਿੱਚ ਪਰਿਸਥਿਤੀਆਂ ਸੁਧਰਨਗੀਆਂ ਤੇ ਅਸੀਂ ਬਿਹਤਰ ਸਮੇਂ ਵੱਲ ਜਾ ਰਹੇ ਹਾਂ। ਉਹਨਾਂ ਨੇ ਮੰਨਿਆ ਹੈ ਕਿ ਲੋਕ ਇਸ ਨੂੰ ਤਦੋਂ ਹੀ ਮੰਨਣਗੇ ਜਦੋਂ ਅਸਲ ਤੌਰ ਤੇ ਸੁਧਾਰ ਮਹਿਸੂਸ ਕਰਨਗੇ। ਉਹਨਾਂ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦੇ ਲੋਕ ਇਸ ਵੇਲੇ ਮੁਸ਼ਕਲਾਂ ਦੇ ਵਿੱਚ ਹਨ ਤੇ ਇਹ ਕੋਸ਼ਿਸ਼ਾਂ ਸਾਡੀਆਂ ਵਿਅਰਥ ਨਹੀਂ ਜਾਣਗੀਆਂ।